ਆਓ ਸਬਸਕ੍ਰਾਈਬ ਬਾਈ ਤੁਹਾਡੇ ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਨਵੀਂ ਸਭ ਤੋਂ ਪਹਿਲਾਂ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਡਾਕਟਰ ਸਾਹਿਬ। ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ?
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ?
ਭਦੌੜ, ਛੰਨਾ ਤੇ ਸੈਣਾ ਬਾਈ।
Mobile number?
Mobile number ਹੈਗਾ 62835 69218 ਬਾਈ।
ਠੀਕ ਹੈ ਬਾਈ। ਤਰੀਕ ਬਈ?
ਤਰੀਕ ਅੱਜ 12, 8ਵਾਂ ਮਹੀਨਾ ਬਾਈ। ਕਿਸੇ ਚੀਜ਼ ਦੀ ਬਾਈ ਆਪਣੀ ਕੋਈ ਗਾਰੰਟੀ ਨਹੀਂ, ਗੇਟੋਂ ਬਾਹਰ ਹੋ ਗਈ ਚੀਜ਼ ਆਪਣੀ ਗਾਰੰਟੀ ਖਤਮ। ਆਪਣੀ ਕੋਈ ਠਣਕਾ ਕੇ ਲੈ ਜਾ ਕਰੇ, ਅਗਲੇ ਨੇ ਪੈਸਾ ਲਾਉਣਾ ਆਪਣੇ ਘਰੇ, ਠਣਕਾ ਕੇ ਲੈ ਜਾ ਕਰੇ ਬਾਈ ਯਾਰ।
ਠੀਕ।
ਕੱਲ ਨੂੰ ਅਸੀਂ ਲਾਂਭਾ ਨਹੀਂ ਲੈਂਦੇ, ਸਾਨੂੰ ਕੋਈ ਨਹੀਂ ਕੋਈ ਉਹ ਦਿੰਦਾ ਗਾਰੰਟੀ ਮੂਹਰੋਂ। ਸਾਥੋਂ ਲੋਕ ਗਾਰੰਟੀਆਂ ਭਾਲਦੇ ਆ, ਅਸੀਂ ਕਿਸੇ ਚੀਜ਼ ਦੀ ਗਾਰੰਟੀ ਨਹੀਂ ਦਿੰਦੇ ਯਾਰ।
ਠੀਕ।
ਆਪਦਾ ਠਣਕਾ ਕੇ ਲੈ ਜਾ ਕਰੇ ਕੋਈ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਦੀ ਵੱਛੀ ਦੀ ਨੇ, ਕਿੰਨੀ ਕੁ ਉਮਰ?
ਬਾਈ ਇਹ ਹੋਊਗੀ 10 9 ਮਹੀਨੇ ਦੀ ਜਾਂ 10 ਕੁ ਮਹੀਨਿਆਂ ਦੀ ਹੈ।
ਠੀਕ ਹੈ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਚਮਾਉਣਾ?
ਬਾਈ ਕਹਿਣ ਨੂੰ ਤਾਂ ਅਗਲਾ ਕਹਿ ਦਿੰਦਾ 30 ਲੀਟਰ ਆ, ਐਵੇਂ ਮੈਂ ਨਹੀਂ ਕਹਿੰਦਾ ਕਿਸੇ ਨੂੰ ਵੀ ਕੱਢੂਗੀ ਕਿ ਨਹੀਂ।
ਠੀਕ ਹੈ।
ਹਾਂ ਲੈ ਝੋਲੀ ਦੇਖ, ਲੈ
ਝੋਲੀ ਚੰਗੀ, ਕੱਲਾ ਕੱਲਾ ਥਣ, ਪੂਰੀ ਮਿੱਟੀ ਦੇ ਥਣ ਆ ਬਾਈ। ਖੋਲ ਠੀਕ ਹੈ ਕਰ। ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਪ੍ਰਿੰਟ ਫੇਸ ਬਹੁਤ ਚੰਗਾ, ਚੰਗੀ ਪੂਰਾ ਸਾਰਾ ਝੋਲੀ ਸਾਫ, ਕੱਲਾ ਕੱਲਾ ਥਣ, ਪੂਰਾ ਚੰਗਾ।
ਲੈ
ਕਿਹੜੇ ਟੀਕੇ ਦੀ ਆ ਪਤਾ?
ਕੋਈ ਪਤਾ ਨਹੀਂ ਯਾਰ ਬਾਈ।
ਤੇ ਕੀ ਮੁੱਲ ਇਹਦਾ ਜਾਇਜ਼?
ਨੰਬਰ ਜੋੜੇ ਦਾ ਬਾਈ 25,000 ਆ।
ਜੋੜੇ ਦਾ 25,000 ਮਾਨਤਾਨ ਹੋਊ।
ਹਾਂ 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 ਬਾਈ, ਹੋ ਜਾਊਗਾ ਬਾਈ।
ਠੀਕ। ਜੋੜੇ ਦਾ ਹੀ ਮੁੱਲ 25।
ਮੱਛੀ ਦੀ ਖੜਨੀ ਖੁੜਨੀ ਦੇਖੋ, ਸਟਿੱਕਰ ਦੇਖੋ।
ਸਹੀ। ਫੇਸ ਬੜਾ ਪਿਆਰਾ, ਪ੍ਰਿੰਟ ਬਹੁਤ ਚੰਗਾ, ਮੁੱਲ ਜਾਇਜ਼ ਜੋੜੇ ਦਾ ਤੇ ਮਾਨਤਾਨ ਅੱਗੇ ਦੋ ਨੰਬਰ ਵਾਲੀ ਹੈ ਬਈ ਇਹ।
ਹਾਂ ਬਾਈ, ਇਹ 2 ਨੰਬਰ ਇਹਦੀ 10 ਕੁ ਮਹੀਨਿਆਂ ਦੀ ਹੋ ਬਾਈ।
ਕਿੰਨੀ ਕੁ ਉਮਰ ਹੈ ਬਈ? ਠੀਕ।
ਮੂੰਹੋਂ ਖੀਰੀਆਂ ਬਾਈ, ਚਾਰ ਚਾਰ ਥਣ।
ਝੋਲੀ ਚੰਗੀ ਹੈ ਨਾ?
ਹਾਂ ਲੈ
ਝੋਲੀ ਚੰਗੀ ਹੈ, ਲੈ ਕੱਲਾ ਕੱਲਾ ਥਣ, ਕਿਆ ਬਾਤ।
ਲੈ ਐ ਕੁਛ ਨਹੀਂ ਕਹਿੰਦੀਆਂ, ਮੂੰਹੋਂ ਖੀਰੀਆਂ ਬਾਈ।
ਠੀਕ। ਦੰਦਾਂ ਚ ਬਾਈ
ਹਾਂ ਇਹ ਬੱਚੇ ਹੀ ਆ ਹਜੇ।
ਮੁੱਲ ਹੈ ਬਈ ਉਮਰ ਦੀ ਸੇਮ ਹੀ ਆ।
ਹਾਂ 9 ਮਹੀਨਿਆਂ ਦੀ, 10 ਕੁ ਮਹੀਨਿਆਂ ਦੀ ਹੋਊਗੀ ਬਸ। ਹਾਂ
ਕੱਦ ਵੀ ਸੇਮ ਜੀ ਆ ਤੇ ਮੁੱਲ ਇਹਦਾ ਜੋੜੇ ਦਾ 25,000 ਨਾ ਬਈ, ਤੇ ਮਾਨਤਾਨ ਜ਼ਰੂਰ।
ਹਾਂਜੀ ਬਾਈ। ਇਹੋ ਜਿਹੀਆਂ ਵੱਛੀਆਂ ਦਾ ਬਾਈ 20 20 ਕਰੀ ਜਾਂਦੇ ਆ ਲੋਕ ਕੱਲੀ ਕੱਲੀ ਦਾ, ਆਪਾਂ ਤਾਂ ਜੋੜੇ ਦੀ 25 ਕਰਿਆ।
ਚੰਗੀ ਆ ਬੱਚੀ, ਥੋੜਾ ਤੇਰਾ ਚੰਗਾ ਰੰਗ ਚੰਗਾ।
ਯਾਰ ਮੂੰਹ ਮੱਥਾ ਦੇਖ ਡਾਕਟਰ ਕਿੰਨਾ।
ਫੇਸ ਫੇਸ ਬੜਾ ਪਿਆਰਾ ਨਾ, ਛੋਟੀ ਬਾਤੀ ਚੰਗੀ ਆ।
ਹਾਂ ਪੱਧਰ ਪੁੱਧਰ ਬਹੁਤ ਆ ਵੱਛੀ ਉੱਤੋਂ।
ਪੱਧਰ ਦੀ ਹੋ ਗਿਆ ਤਾਂ ਲਿਆਉਣਾ ਮੈਂ।
ਹੂੰ
ਅੱਗੇ ਵੀਰੇ ਤੈਨੂੰ ਆਪਾਂ ਕਿੰਨੀ ਕੁ ਉਮਰ ਹੈ?
ਬਾਈ ਖੀਰੀ ਆ ਮੂੰਹੋਂ।
ਅੱਛਾ।
ਬਿਲਕੁਲ ਚਾਰ ਥਣ ਆ ਡਾਕਟਰ ਲੈ।
ਨਹੀਂ ਬੜੀ ਚੰਗੀ ਹੈ ਨਾ, ਬਲ ਬੁਲ ਦੇ ਬਹੁਤ ਚੰਗੇ ਲੈ, ਕੱਲਾ ਕੱਲਾ ਥਾਂ ਪੂਰੀ ਵਿੱਥੀ ਤੇ ਥਾਂ।
ਹਾਂ ਤੇ ਲੈ ਕੁਛ ਨਹੀਂ ਕਹਿੰਦੀ ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹਾਂ, ਕੂਨੀ ਬਹੁਤ ਲੈ ਡਾਕਟਰ ਲੈ।
ਠੰਡੇ ਠੰਡੇ ਬੋਲ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਲੈ। ਆਪਾਂ ਦੰਦ ਵੀ ਦਿਖਾ ਦਿੰਦੇ ਆ। ਚੱਲ ਨੂੰ ਅਗਲਾ ਇਹ ਨਾ ਕਹਦੇ। ਖੀਰੀ ਆ ਡਾਕਟਰ, ਜਮਾ ਕੱਚੀ ਖੀਰੀ।
ਠੀਕ ਹੈ।
ਬਹੁਤ
ਰੰਗ ਰੂਪ ਚੰਗਾ, ਰੰਗ
ਵਜਨ ਵਜਨ ਬਹੁਤ ਆ ਡਾਕਟਰ ਬੱਸੀ ਚ, ਪਲੀ ਵੀ ਆ। ਹਾਂ, ਜਿੰਦ ਜਾਨ ਦੇਖ ਡਾਕਟਰ ਕਿੰਨੀ ਆ ਬੱਸੀ ਚ। ਹਾਂਜੀ ਡਾਕਟਰ, ਬਸ 10 ਦਿਨਾਂ ਨੂੰ ਲੈ ਲੈ, 20 ਦਿਨਾਂ ਨੂੰ ਲੈ ਲੈ, ਠੀਕ ਆ।
ਤੇ ਮੁੱਲ ਕੀ ਆ ਜਾਇਜ਼?
ਇਹਦਾ ਮੁੱਲ 28,000, 25,000 ਦੀ ਜੱਸ ਨੂੰ ਦੇ ਦਾਂਗੇ ਡਾਕਟਰ।
28,000 ਰੁਪਇਆ ਮੁੱਲ।
ਹਾਂ, ਖੜਨੀ ਖੁੜਨੀ ਦੇ ਬੱਚੀ ਦੀ ਪਿੱਠ ਪੂੜਾ ਚੌੜਾ ਦੇ ਕਿੰਨਾ ਅਗਲਾ।
ਰਾਜੀ
ਐ ਕੁਛ ਨਹੀਂ ਕਹਿੰਦੀ, ਜਿੱਧਰ ਨੂੰ ਮਰਜ਼ੀ ਫਿਰਦਾ ਲੈ।
ਕਰਮ ਪ੍ਰਿੰਟ ਬਹੁਤ ਚੰਗਾ ਨਾਲ
ਮੁੱਲ ਡਾਕਟਰ ਆਪਾਂ 35 ਵੀ ਕਰ ਸਕਦੇ, ਪਰ ਆਪਾਂ ਉਹੋ ਜਿਹਾ ਕਰਦੇ ਨਹੀਂ। ਆਪਾਂ ਨੂੰ ਹਿਸਾਬ ਨਾਲ ਹੀ, ਆਪਾਂ ਮੂਹਰੇ ਵੀ ਹਿਸਾਬ ਨਾਲ ਦੇ ਦਾਂਗੇ। ਹਾਂ ਬਾਈ, 28,000 25,000 ਦੀ ਦੇ ਦਾਂਗੇ। ਉਹ ਜੋੜੇ ਦਾ 25,000, ਕੋਈ ਤਿੰਨੇ ਇਕੱਠੇ ਲੈਂਦਾ ਚੰਗਾ ਮਾਣ ਤਾਣ ਕਰ ਦਾਂਗੇ।
ਠੀਕ ਹੈ।
ਆਪਾਂ ਫੇਰ ਕਹਿੰਦੇ ਬਾਈ ਗਾਰੰਟੀ ਕਿਸੇ ਚੀਜ਼ ਦੀ ਨਹੀਂ।
ਠੀਕ ਹੈ ਬਾਈ।
ਆਪਣੀ ਗੇਟੋਂ ਅੰਦਰ ਹੈਗੀ ਆ, ਗੇਟੋਂ ਬਾਹਰ ਹੋ ਗਈ ਕਿਸੇ ਚੀਜ਼ ਦੀ ਗਾਰੰਟੀ ਨਹੀਂ। ਆਦਾ ਠਣਕਾ ਕੇ ਲੈ ਜਾ ਕਰੋ ਬਾਈ, ਇਹਨਾਂ ਨੇ ਪੈਸੇ ਲਿਆਉਣੇ ਹੁੰਦੇ ਅਗਲੇ ਨੇ।
ਹਾਂ ਜੀ।
ਹਾਂਜੀ ਬਾਈ।
ਠੀਕ ਹੈ ਬਾਈ, ਕਿਸੇ ਵੀਰ ਨੂੰ ਕੋਈ ਵੀ ਵੱਛੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।